ਔਰ ਇਹ ਏਡੀ ਵੱਡੀ ਸਲਤਨਤ, ਏਡਾ ਵੱਡਾ ਰਾਜ ਭਾਗ, ਉਸ ਰਾਜ ਭਾਗ ਦੇ ਵਿੱਚ ਕਿਸੇ ਮਹਾਰਾਣੀ ਦਾ ਸਭ ਨਾਲੋਂ ਦੁਖਦਾਈ ਅੰਤ ਸੀ। ਬੜਾ ਕਸ਼ਟ ਭਰਿਆ, ਬੜਾ ਸਟਰਗਲ ਵਾਲਾ ਉਹਨਾਂ ਦਾ ਜੀਵਨ ਰਿਹਾ। ਔਰ ਇਹ ਸ਼ੁਰੂਆਤ ਹੋਈ ਜਿਸ ਵਕਤ 1839 ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਤੋਂ ਬਾਅਦ ਅਜੇ ਮਹਾਰਾਜਾ ਦਲੀਪ ਸਿੰਘ ਕੁਝ ਮਹੀਨਿਆਂ ਦਾ ਸੀ, ਸਾਲ ਦਾ ਵੀ ਪੂਰਾ ਨਹੀਂ ਸੀ ਹੋਇਆ, ਤਾਂ ਉਹਨੇ ਆਪਣੇ ਪੁੱਤ ਨੂੰ ਪਾਲਣਾ ਸ਼ੁਰੂ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਬਾਕੀ ਰਾਣੀਆਂ ਸਨ, ਉਹਨਾਂ ਦਾ ਤੇ ਮਹਾਰਾਣੀ ਜਿੰਦਾਂ ਦਾ ਇੱਕ ਬੜਾ ਵੱਡਾ ਫਰਕ ਸੀ ਵੀ ਜਿਹੜਾ ਆਪਾਂ ਇਹ ਬਚਨ ਸਾਂਝਾ ਕਰ ਰਹੇ ਸਾਂ, ਉਹ ਬਾਕੀ ਰਾਣੀਆਂ ਉਹਨਾਂ ਦਾ ਆਪਸ ਵਿੱਚ ਵੈਰ ਵਿਰੋਧ, ਦਵੈਸ਼, ਈਰਖਾ, ਮੇਰਾ ਪੁੱਤ ਆਹ ਬਣ ਜਾਏ, ਉਹਦਾ ਬਣ ਜਾਏ। ਡੋਗਰਿਆਂ ਦੇ ਨਾਲ ਰਲ ਕੇ ਇੱਕ ਦੂਸਰੇ ਨੂੰ ਮਰਵਾਉਣ ਵਾਲਾ ਕੰਮ ਸ਼ੁਰੂ ਹੋ ਗਿਆ। ਔਰ ਇਹ ਕਈ ਵਾਰ ਬੇਨਤੀ ਕਰੀਦੀ ਹੈ ਵੀ ਜਿਹੜਾ ਦਾਨਿਆਂ ਨੇ ਸਿਆਣਿਆਂ ਆਖਿਆ ਨਾ, ਘਰ ਦਾ ਕਲੇਸ਼ ਜਿਹੜਾ ਹੈ ਉਹ ਸਾਰਾ ਕੁਝ ਹੀ ਲੈ ਬਹਿੰਦਾ। ਏਡੀਆਂ ਏਡੀਆਂ ਸਲਤਨਤ ਵੀ ਡੁੱਬ ਜਾਂਦੀਆਂ ਨੇ। ਗੱਦਾਰ ਜਿਹੜੇ ਫਿਰ ਉਹਨਾਂ ਨੂੰ ਮੌਕਾ ਮਿਲ ਜਾਂਦਾ। ਪਹਿਲਾਂ ਤੇ ਅਸੀਂ ਮੌਕਾ ਦਿੰਦੇ ਨਾ ਵੀ ਉਹ ਸਾਡੇ ਘਰ ਵਿੱਚ ਝਾਤੀ ਮਾਰਨ ਤੇ ਵੇਖਣ ਕੀ ਕੁਝ ਬਣਦਾ, ਕਿਹੜਾ ਵੀਕ ਪੁਆਇੰਟ, ਉਹਦੇ ਉੱਤੇ ਉਹ ਕੰਮ ਕਰਦੇ ਨੇ। ਡੋਗਰਿਆਂ ਨੂੰ ਮੌਕਾ ਹੀ ਤਾਂ ਮਿਲਿਆ। ਮਹਾਰਾਜਾ ਖੜਕ ਸਿੰਘ ਨੂੰ ਮਾਰਨ ਤੋਂ ਲੈ ਕੇ ਸਸਕਾਰ ਕਰਕੇ ਜੇ ਆ ਰਹੇ ਨੇ ਤੇ ਕੰਵਰ ਨੌ ਨਿਹਾਲ ਸਿੰਘ ਤੇ ਡਿਉਢੀ ਦਾ ਛੱਜਾ ਸੁੱਟ ਦੇਣਾ, ਤੇ ਜੇ ਬਚਿਆ ਜ਼ਖਮੀ ਹੋਇਆ ਤੇ ਜ਼ਖਮੀ ਬੈੱਡ ਤੇ ਪਏ ਨੂੰ ਇੱਟਾਂ ਮਾਰ-ਮਾਰ ਕੇ, ਪੱਥਰ ਸਿਰ ਵਿੱਚ ਮਾਰ-ਮਾਰ ਕੇ ਇੱਕੋ ਦਿਨ ਵਿੱਚ ਪਿਓ ਵੀ ਮਾਰਤਾ, ਪੁੱਤ ਵੀ ਮਾਰਤਾ, ਸਾਰਾ ਕੁਝ ਹੋਇਆ। ਤੋ ਇਹ ਜਦੋਂ 29 ਮਾਰਚ ਤੇ 1849, ਤਾਂ ਕਰਕੇ ਇਤਿਹਾਸਕਾਰ ਲਿਖਦੇ ਵੀ 10 ਸਾਲ ਮਹਾਰਾਜਾ ਰਣਜੀਤ ਸਿੰਘ ਦੀ ਸ਼ੇਰੇ ਪੰਜਾਬ ਦੀ ਮੜ੍ਹੀ ਨੇ ਰਾਜ ਕੀਤਾ, ਕਿਉਂਕਿ 1839 ਵਿੱਚ ਉਹਨਾਂ ਦੀ ਡੈਥ ਹੋਈ, ਤੋਂ 10 ਸਾਲ ਬਾਅਦ ਪੂਰੀ ਤਰ੍ਹਾਂ ਜਿਹੜਾ ਰਾਜ ਭਾਗ ਕੈਪਚਰ ਕੀਤਾ ਗਿਆ, ਅਧੀਨ ਕੀਤਾ ਗਿਆ ਲਾਰਡ ਡਲਹੌਜੀ ਨੇ, ਉਹ 29 ਮਾਰਚ ਤੇ 1849 ਸੀ। ਉਹਦੇ ਵਿੱਚ ਮਹਾਰਾਜਾ ਦਲੀਪ ਸਿੰਘ ਜਿਹੜਾ ਮਹਾਰਾਣੀ ਜਿੰਦਾਂ ਦਾ ਇਕਲੌਤਾ ਪੁੱਤਰ ਸੀ, ਤਾਂ ਆਖਿਆ ਵੀ ਇਹਨਾਂ ਨੂੰ ਮਹਾਰਾਜੇ ਦਾ ਖਿਤਾਬ ਦਿੱਤਾ ਜਾਏਗਾ ਔਰ ਅਸੀਂ ਮਿੱਤਰਤਾਈ ਦੇ ਨਾਲ ਇਹ ਸਲਤਨਤ ਨੂੰ ਚਲਾਉਣ ਦਾ ਕੰਮ ਕਰਾਂਗੇ। ਪਰ ਉਹ ਹਲਫਨਾਮਾ ਜਿਹੜਾ ਲਿਖਿਆ ਗਿਆ, ਜੇ ਉਹਦੀ ਸਿਆਹੀ ਵੀ ਨਹੀਂ ਸੀ ਸੁੱਕੀ, ਉਹਨਾਂ ਨੂੰ ਲੱਗਾ ਵੀ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦਾਂ ਜੇ ਮਾਂ ਪੁੱਤ ਇਕੱਠੇ ਰਹਿੰਦੇ ਆ ਨਾ, ਤੇ ਸਾਡੇ ਵਾਸਤੇ ਖਤਰਾ ਹੈ। ਜਿਨ੍ਹਾਂ ਨੂੰ ਅਸੀਂ ਕਹਿੰਦੇ ਨਾ ਵੀ ਉੱਥੇ ਕਾਨੂੰਨ ਬੜਾ ਜੀ, ਉਹ ਸਾਡੇ ਲੋਕ ਜਦੋਂ ਤਾਰੀਫਾਂ ਕਰਨ ਲੱਗਦੇ ਆ ਤਾਂ ਉਹ ਗਾਂਹ ਹੀ ਲੰਘ ਜਾਂਦੇ ਆ।
ਉਹ ਹੁਣ ਜਿਸ ਵਕਤ ਉਹਨਾਂ ਨੇ ਕੀਤਾ, ਏਡੀ ਛੋਟੀ ਉਮਰ ਦਾ ਮਹਾਰਾਜਾ ਦਲੀਪ ਸਿੰਘ, ਜਿੱਥੋਂ ਕਹਾਣੀ ਹੋਈ, ਜਿੱਦਣ ਧਿਆਨ ਸਿੰਘ ਡੋਗਰੇ ਹੁਣਾਂ ਨੇ ਤਿਲਕ ਲਵਾਉਣ ਦੀ ਬਾਤ ਕੀਤੀ ਤੇ ਉਹਨੇ ਨਾ ਐ ਸੰਧੂਰ ਦੇ ਵਿੱਚ, ਕੇਸਰ ਦੇ ਵਿੱਚ ਉਂਗਲ ਡੁਬੋ ਲਈ ਸੀ। ਲੇਕਿਨ ਜਦੋਂ ਉਹਨੇ ਮਾਂ ਵੱਲ ਵੇਖਿਆ ਤੇ ਮਾਂ ਨੇ, ਮਹਾਰਾਣੀ ਜਿੰਦਾਂ ਨੇ ਵੇਖਿਆ ਹੀ ਆ ਧਿਆਨ ਨਾਲ ਪੁੱਤ ਵੱਲ, ਉਹਨੇ ਫਿਰ ਉਹ ਹੱਥ ਜਿਹੜਾ ਉੱਥੇ ਰੋਕ ਲਿਆ। ਬਥੇਰਾ ਆਖਿਆ ਵੀ ਲਾ ਤਿਲਕ, ਲਾ ਦੇ, ਲਾ ਦੇ, ਉਹਨੇ ਹੱਥ ਪਿੱਛੇ ਕਰ ਲਿਆ। ਉਹਨਾਂ ਨੂੰ ਲੱਗਾ ਵੀ ਇਹ ਮਾਂ ਜਿੰਨਾ ਚਿਰ ਕੋਲ ਹੈ, ਬਾਤ ਨਹੀਂ ਬਣਨੀ। ਔਰ ਏਡੀ ਛੋਟੀ ਉਮਰ ਦੇ ਵਿੱਚ ਉਹਨਾਂ ਨਿਰਦਈਆਂ ਨੇ ਮਾਂ ਤੇ ਪੁੱਤ ਵੱਖਰੇ ਵੱਖਰੇ ਕਰ ਦਿੱਤੇ। ਮਹਾਰਾਣੀ ਜਿੰਦਾਂ ਨੂੰ ਸ਼ੇਖੂਪੁਰੇ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਗਿਆ। ਮਹਾਰਾਜਾ ਦਲੀਪ ਸਿੰਘ ਨੂੰ ਹੌਲੀ ਹੌਲੀ ਪਹਿਲਾਂ ਲਾਹੌਰ ਤੋਂ ਜਿਹੜਾ ਫਤਿਹਗੜ੍ਹ ਯੂਪੀ ਦੇ ਵਿੱਚ, ਉੱਥੇ ਲੇਡੀ ਲੋਗਨ ਦੇ ਤੇ ਮਿਸਟਰ ਲੋਗਨ ਜਿਹੜਾ ਉਹਨਾਂ ਦੇ ਹਵਾਲੇ ਕੀਤਾ। ਉਹਨਾਂ ਨੂੰ ਆਖਿਆ ਵੀ ਇਹਨੂੰ ਹੌਲੀ ਹੌਲੀ ਤੁਸੀਂ ਈਸਾਈਅਤ ਵਾਲੇ ਪਾਸੇ ਪ੍ਰੇਰੋ। ਤੋ ਮਹਾਰਾਣੀ ਜਿੰਦਾਂ ਜਿਹੜੀ ਹੈ, ਜਦੋਂ ਸ਼ੇਖੂਪੁਰੇ ਜ਼ਿਲ੍ਹੇ ਉਸ ਕਿਲ੍ਹੇ ਦੇ ਵਿੱਚ ਸੀ, ਉੱਥੇ ਵੀ ਸਰਦਾਰ ਚਤਰ ਸਿੰਘ ਅਟਾਰੀ ਵਾਲਾ ਤੇ ਭਾਈ ਮਹਾਰਾਜ ਸਿੰਘ, ਜਿਨ੍ਹਾਂ ਦਾ ਆਪਾਂ ਪਿੱਛੇ ਸ਼ਹੀਦੀ ਦਾ ਜ਼ਿਕਰ ਕੀਤਾ ਸੀ, ਅਸਥਾਨ ਸਿੰਘਾਪੁਰ ਵੀ ਬਣਿਆ। ਉਹਨਾਂ ਨੂੰ ਲੱਗਾ ਵੀ ਇਹ ਸੰਪਰਕ ਦੇ ਵਿੱਚ ਨੇ ਮਹਾਰਾਣੀ ਦੇ, ਇਸੇ ਕਰਕੇ ਕੰਮ ਖਰਾਬ ਹੋਏਗਾ। ਫਿਰ ਉਹਨਾਂ ਨੇ ਮਹਾਰਾਣੀ ਜਿੰਦਾਂ ਨੂੰ ਉੱਥੋਂ ਬਨਾਰਸ ਤੇ ਚੁਨਾਰ ਦਾ ਜਿਹੜਾ ਕਿਲ੍ਹਾ ਆ, ਜਿਹਦੇ ਚਾਰ ਚੁਫੇਰੇ ਪਾਣੀ ਪਾਣੀ ਸੀ, ਕੁਝ ਗੋਲੀਆਂ ਦੇ ਨਾਲ ਉੱਥੇ ਉਹਨਾਂ ਨੂੰ ਕੈਦ ਕਰ ਦਿੱਤਾ। ਜਦੋਂ ਉੱਥੇ ਛੱਡ ਕੇ ਆਏ ਤੇ ਉੱਥੇ ਜਿਹੜਾ ਜੇਲਰ ਸੀ ਕਿਲ੍ਹੇ ਦਾ, ਅਫਸਰ ਸੀ, ਉਹਨੂੰ ਆਖਿਆ ਵੀ ਤੂੰ ਹਰ ਰੋਜ਼ ਆ ਕੇ ਮਹਾਰਾਣੀ ਦੀ ਆਵਾਜ਼ ਪਛਾਣ ਲਾ, ਹਰ ਰੋਜ਼ ਆ ਕੇ ਗੱਲ ਕਰਨੀ ਹੈ, ਕਿਉਂਕਿ ਮਹਾਰਾਣੀ ਹੈ ਪਰਦੇ ਵਿੱਚ ਰਹਿਣਾ, ਆਵਾਜ਼ ਪਹਿਚਾਣ ਕੇ ਹਾਜ਼ਰੀ ਲਾਉਣੀ ਹੈ ਵੀ ਇੱਥੇ ਹੀ ਹੈ। ਜਦ ਕਿ ਉਹ ਇੱਕ ਦਿਨ ਬਾਅਦ ਹੀ ਉੱਥੋਂ ਗੋਲੀਆਂ ਦਾਸੀਆਂ, ਕਿੱਡੀ ਉਹ ਮਹਾਰਾਣੀ ਉਹਨਾਂ ਨੂੰ ਪਿਆਰੀ ਸੀ ਜਾਂ ਉਹਨਾਂ ਨਾਲ ਉਹਦਾ ਵਰਤਾਓ ਕਿੱਡਾ ਵਧੀਆ ਸੀ, ਉਹ ਉਹਦੀ ਥਾਂ ਤੇ ਆਪ ਜਿਹੜਾ ਆ ਉਹਦੀ ਆਵਾਜ਼ ਕੱਢ ਕੇ ਗੱਲ ਕਰਦੀਆਂ ਰਹੀਆਂ। ਮਹਾਰਾਣੀ ਉੱਥੋਂ ਇੱਕ ਸੰਤਨੀ ਦੇ, ਜਿਵੇਂ ਕੋਈ ਭਿਖਾਰੀ ਹੁੰਦਾ ਨਾ, ਇਹੋ ਜਿਹਾ ਭੇਖ ਬਣਾ ਕੇ ਤੇ ਉੱਥੋਂ ਨਿਕਲੀ ਹੈ। ਪਾਣੀ ਨੂੰ ਕਿਵੇਂ ਪਾਰ ਕੀਤਾ, ਨਦੀ ਛਾਲ ਮਾਰੀ, ਚਲਦਿਆਂ ਚਲਦਿਆਂ ਨੇਪਾਲ ਤੋਂ ਕਾਠਮਾਂਡੂ, ਉੱਥੇ ਰਾਜਾ ਜੰਗ ਬਹਾਦਰ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਦੋਸਤ ਸੀ, ਉੱਥੇ ਪਹੁੰਚ ਗਈ। ਉੱਥੇ ਲੰਮੇਰਾ ਸਮਾਂ ਉਹਨੇ ਕੱਢਿਆ, ਜਿਹਦੇ ਵਿੱਚ ਉਹਨੇ ਅੰਗਰੇਜ਼ਾਂ ਦੇ ਨਾਲ ਰਾਬਤਾ ਵੀ ਦੁਬਾਰਾ ਜਦੋਂ ਸਾਰੇ ਪਾਸੇ, ਪਹਿਲਾਂ ਹੋਰ ਪਾਸੇ ਉਹ ਕਰਦੀ ਰਹੀ, ਲੇਕਿਨ ਨਾ ਰਾਜ ਭਾਗ ਵਾਲੇ ਪਾਸੇ ਜਾਂ ਉਹ ਤਖਤ ਹਾਸਲ ਕਰਨ ਦੀ ਬਾਤ ਬਣੀ ਅੰਗਰੇਜ਼ਾਂ ਦੇ ਅੱਗੇ, ਕਿਉਂਕਿ ਮਹਾਰਾਜਾ ਦਲੀਪ ਸਿੰਘ ਨੂੰ ਉਹ ਇੰਗਲੈਂਡ ਵਿੱਚ ਲੈ ਗਏ। ਸ਼ੁਰੂਆਤੀ ਦੌਰ ਵਿੱਚ ਉਹਨੂੰ ਪੜ੍ਹਾਇਆ ਜਾ ਰਿਹਾ ਸੀ, ਸਿਖਾਇਆ ਜਾ ਰਿਹਾ, ਨਾ ਉਹਨੂੰ ਪੱਗ ਲਾਹੁਣ ਵਾਸਤੇ ਆਖਿਆ, ਨਾ ਉਹਦੇ ਕੇਸ ਕਤਲ ਕਰਨ ਵਾਸਤੇ ਆਖਿਆ। ਲੇਕਿਨ ਇੱਕ ਦਿਨ ਫਿਰ ਉਹ ਪੜ੍ਹਦਿਆਂ ਪੜ੍ਹਦਿਆਂ, ਕਰਦਿਆਂ ਕਰਦਿਆਂ ਉਹਨਾਂ ਦੀ ਜਿਹੋ ਜਿਹਾ ਬੰਦਾ ਸੰਗਤ ਵਿੱਚ ਰਹਿੰਦਾ ਤਾਂ ਸੰਗਤ ਦਾ ਆਖਿਆ ਬਹੁਤ ਵੱਡਾ ਅਸਰ ਹੈ। ਇੱਕ ਦਿਨ ਫਿਰ ਉਹਨੇ ਆਪ ਇਸ ਗੱਲ ਲਈ ਉਹ ਤਿਆਰ ਹੋ ਗਿਆ ਵੀ ਕੇਸ ਜਿਹੜੇ ਉਹ ਕਤਲ ਕਰ ਦਿੱਤੇ ਜਾਣ, ਦਸਤਾਰ ਲਾਹ ਦਿੱਤੀ ਗਈ। ਮਹਾਰਾਣੀ ਜਿੰਦਾਂ ਨੇ ਮੰਗ ਕੀਤੀ ਵੀ ਮੈਂ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਹਾਂ। ਰੋ ਰੋ ਕੇ ਉਹਦੀ ਜਿਹੜੀ ਅੱਖਾਂ ਦੀ ਜੋਤ ਸੀ ਉਹ ਜਾ ਚੁੱਕੀ ਸੀ। ਅੰਗਰੇਜ਼ਾਂ ਨੇ ਆਖਿਆ ਵੀ ਹੁਣ ਇਹ ਵੀ ਬੁੱਢੀ ਹੋ ਗਈ ਹੈ, ਇੱਧਰ ਵੀ ਕੰਮ ਜਿਹੜਾ ਆ ਬਿਲਕੁਲ ਠਹਿਰਾਵ ਚ ਆ ਗਿਆ ਤੇ ਮਿਲਣ ਦਿੱਤਾ ਜਾਏ, ਲੇਕਿਨ ਪੰਜਾਬ ਨਹੀਂ ਆ ਸਕਦੇ। ਤੋ ਉਹ ਕਲਕੱਤੇ ਪਹਿਲੀ ਵਾਰ ਇੰਨੇ ਸਮੇਂ ਬਾਅਦ ਮਹਾਰਾਜਾ ਦਲੀਪ ਸਿੰਘ ਜਿਹੜਾ ਆ ਉਹ ਮਹਾਰਾਣੀ ਜਿੰਦਾਂ ਨੂੰ ਮਿਲਿਆ। ਔਰ ਜਦੋਂ ਮਿਲਿਆ, ਇਹ ਲਗਭਗ 60 ਤੋਂ 61 ਦੀ ਬਾਤ ਹੈ। ਜਦੋਂ ਮਿਲਿਆ, ਮਿਲੇ ਨੇ ਮਾਂ ਪੁੱਤ, ਬੜਾ ਪਿਆਰ ਕੀਤਾ, ਅੱਖਾਂ ਦੀ ਜੋਤ ਕੰਮ ਨਹੀਂ ਸੀ ਕਰਦੀ, ਕਿੰਨਾ ਚਿਰ ਕੰਡ ਪਲੋਸਦੀ ਰਹੀ, ਪਰ ਜਦੋਂ ਸਿਰ ਤੇ ਹੱਥ ਗਿਆ ਤੇ ਨਾ ਦਸਤਾਰ ਸੀ ਨਾ ਜੂੜਾ ਸੀ, ਉਹਨੇ ਧੱਕਾ ਮਾਰ ਕੇ ਪਿੱਛੇ ਕਰ ਦਿੱਤਾ। ਸੋਹਣ ਸਿੰਘ ਜੀ ਸੀਤਲ ਲਿਖਦੇ ਨੇ ਦੁਖੀਏ ਮਾਂ ਪੁੱਤ, ਕਹਿੰਦੇ ਉਹਨੇ ਆਖਿਆ, ਠੀਕ ਹੈ ਕਿ ਮੈਂ ਬੁੱਢੜੀ ਹਾਂ ਜਾਂ ਮੇਰੀ ਅੱਖਾਂ ਦੀ ਜੋਤ ਚਲੀ ਗਈ, ਪਰ ਕਮ ਸੇ ਕਮ ਮੇਰੇ ਨਾਲ ਪੁੱਤ ਦੇ ਨਾਂ ਤੇ ਮਜ਼ਾਕ ਤਾਂ ਨਾ ਕਰੋ। ਇਹ ਮੇਰਾ ਦਲੀਪ ਨਹੀਂ ਹੋ ਸਕਦਾ। ਦਲੀਪ ਦੇ ਤਾਂ ਗਜ ਗਜ ਲੰਬੇ ਕੇਸ, ਮੈਂ ਆਪ ਜੂੜਾ ਕਰਦੀ ਰਹੀ। ਉਹ ਰੋ ਕੇ ਕਹਿੰਦਾ, ਮਾਂ ਮੈਂ ਤੇਰਾ ਦਲੀਪ। ਉਹਨੇ ਆਖਿਆ, ਨਹੀਂ, ਤੂੰ ਮੇਰਾ ਦਲੀਪ ਨਹੀਂ ਹੋ ਸਕਦਾ। ਆਖਿਆ, ਮਾਂ ਯਕੀਨ ਕਰ ਮੈਂ ਤੇਰਾ ਦਲੀਪ ਹਾਂ, ਪਰ ਮੈਂ ਤੇਰੇ ਨਾਲ ਇੱਕ ਵਾਰ ਇਹ ਵਾਅਦਾ ਕਰਦਾ ਵੀ ਮੈਂ ਪੂਰਾ ਯਤਨ ਕਰਾਂਗਾ, ਦੁਬਾਰਾ ਤੂੰ ਜਿਹੜੇ ਸਰੂਪ ਵਿੱਚ ਮੈਨੂੰ ਵੇਖਣਾ ਚਾਹੁੰਦੀ ਸੀ ਮੈਂ ਉਹ ਬਣ ਕੇ ਤੇਰੇ ਸਾਹਮਣੇ ਆਵਾਂਗਾ। ਮੇਰੇ ਸਿਰ ਤੇ ਦਸਤਾਰ ਵੀ ਹੋਏਗੀ, ਕੇਸ ਵੀ ਹੋਣਗੇ। ਇੱਥੋਂ ਆਖਰ 1861 ਦੇ ਵਿੱਚ ਮਹਾਰਾਣੀ ਜਿੰਦਾਂ ਨਾ ਚਾਹੁੰਦਿਆਂ ਆਪਣੇ ਪੁੱਤ ਦੇ ਨਾਲ ਲੰਡਨ ਚਲੀ ਗਈ, ਪਰ ਉੱਥੇ ਵੀ ਹਰ ਵਕਤ ਉਹ ਇੱਧਰ ਨੂੰ ਚੇਤੇ ਕਰਦੀ ਰਹਿੰਦੀ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਜਿਵੇਂ ਕੱਚ ਇਤਿਆਦਿਕ ਜਿਹੜਾ ਹੈ ਖਾਣੇ ਵਿੱਚ ਇਹੋ ਜਿਹੀਆਂ ਚੀਜ਼ਾਂ ਦਿੰਦੇ ਰਹੇ, ਦਿਨੋਂ ਦਿਨ ਉਹ ਸਰੀਰ ਨਿੱਘਰਦਾ ਗਿਆ। ਤੇ ਆਖਰ ਅੱਜ ਦਾ ਜਿਹੜਾ ਇਹ ਦਿਨ ਆਇਆ 1 ਅਗਸਤ ਤੇ 1863, ਉਸ ਇੰਗਲੈਂਡ ਦੀ ਧਰਤੀ ਤੇ ਬੜੇ ਵੱਡੇ ਕਸ਼ਟ ਸਹਾਰਨ ਤੋਂ ਬਾਅਦ ਉਸ ਮਹਾਰਾਣੀ ਜਿੰਦਾਂ ਦਾ ਅੰਤ ਹੋਇਆ। ਲੇਕਿਨ ਮੌਤ ਤੋਂ ਪਹਿਲਾਂ ਉਹਨੇ ਇੱਕ ਬੋਲ ਕਿਹਾ, ਕਹਿ ਕੇ ਸਮਾਪਤੀ ਹੈ। ਉਹਨੇ ਆਖਿਆ, ਪੁੱਤਰ ਦਲੀਪ, ਮੇਰੇ ਮਨ ਦੀ ਇੱਕ ਤਮੰਨਾ ਸੀ, ਚਾਹਨਾ ਸੀ, ਜੋ ਮੈਂ ਵੇਖਿਆ ਸੀ, ਸੁਪਨੇ ਵੇਖੇ ਸਨ ਕਿ ਸਰਦਾਰ ਜੀ ਹੋਣਾਂ ਤੋਂ ਬਾਅਦ, ਮਹਾਰਾਜਾ ਸਾਹਿਬ ਤੋਂ ਬਾਅਦ ਮੇਰਾ ਪੁੱਤਰ ਦਲੀਪ ਤਖਤ ਤੇ ਬੈਠੇਗਾ, ਰਾਜ ਭਾਗ ਦਾ ਵਾਰਸ ਹੋਏਗਾ, ਤੇ ਜਿੱਦਣ ਮੈਂ ਅਖੀਰਲੇ ਸਵਾਸਾਂ ਤੇ ਉਸ ਯਾਤਰਾ ਨੂੰ ਜਾ ਰਹੀ ਹੋਵਾਂਗੀ, ਮੇਰੇ ਪੁੱਤ ਨੂੰ ਮੈਂ ਤਖਤ ਤੇ ਬੈਠਿਆਂ ਵੇਖਾਂਗੀ, ਖਾਲਸਾ ਰਾਜ ਹੋਏਗਾ, ਔਰ ਉਹਦੇ ਨਾਲ ਨਾਲ ਮੈਂ ਜਦੋਂ ਸਵਾਸ ਛੱਡਾਂਗੀ ਤੇ ਮੇਰਾ ਸਰੀਰ ਮਹਾਰਾਜਾ ਸਾਹਿਬ ਦੀ ਉਸ ਬਣੀ ਸਮਾਧ ਦੇ ਮੜ੍ਹੀ ਦੇ ਖੱਬੇ ਪਾਸੇ ਉਹਦਾ ਸੰਸਕਾਰ ਕੀਤਾ ਜਾਏਗਾ, ਤੇ ਮੇਰਾ ਪੁੱਤ ਤਖਤ ਦਾ ਮਾਲਕ ਉਹ ਮੇਰੀ ਮੜ੍ਹੀ ਨੂੰ ਮੋਤੀਆਂ ਦੇ ਨਾਲ ਜੜ ਦੇਗਾ, ਤੇ ਲੋਕ ਮਹਾਰਾਜਾ ਸਾਹਿਬ ਦੀ ਤੇ ਮੇਰੀ ਇਸ ਥਾਂ ਨੂੰ ਜਦੋਂ ਵੇਖਣਗੇ, ਆਗਰੇ ਦਾ ਬਣਿਆ ਤਾਜ ਮਹੱਲ ਭੁੱਲ ਜਾਣਗੇ। ਪਰ ਕਹਿੰਦੇ ਮੇਰੀ ਇਹ ਖਾਹਿਸ਼ ਤਾਂ ਨਹੀਂ ਹੋ ਸਕੀ, ਪਰ ਮੈਂ ਇੱਕ ਤੈਨੂੰ ਕਹਿੰਨੀ ਆ ਵੀ ਮੇਰੀ ਮਿੱਟੀ ਨੂੰ ਇਸ ਵਿਦੇਸ਼ੀਆਂ ਦੀ ਧਰਤੀ ਤੇ ਨਾ ਰੁਲਣ ਦਵੀਂ, ਇਹਨੂੰ ਮੇਰੇ ਉਸ ਧਰਤ ਤੇ ਸਰਦਾਰ ਸਾਹਿਬ ਦੇ, ਮਹਾਰਾਜਾ ਸਾਹਿਬ ਦੀ ਮੜ੍ਹੀ ਦੇ ਕੋਲ ਜਾ ਕੇ ਉੱਥੇ ਮੇਰੀ ਮਿੱਟੀ ਉਹਦੇ ਚਰਨਾਂ ਵਿੱਚ ਰੱਖੀਂ, ਉੱਥੇ ਜਲ ਪ੍ਰਵਾਹ ਕਰਨੀ ਹੈ। ਉਹਨੇ ਆਖਿਆ, ਮਾਂ, ਮੈਂ ਇਹ ਤੇਰੀ ਆਸ ਜਿਹੜੀ ਆ ਜਾਂ ਤੇਰੀ ਮੰਗ ਆ, ਤੇਰੇ ਕਹੇ ਬੋਲ ਪੂਰੇ ਕਰਾਂਗਾ। ਪਰ ਮਹਾਰਾਣੀ ਜਿੰਦਾਂ ਜਦੋਂ ਅੱਜ ਦੇ ਦਿਨ 1 ਅਗਸਤ 1863 ਨੂੰ ਇਸ ਸੰਸਾਰ ਤੋਂ ਰੁਖਸਤ ਹੋਈ, ਆਗਿਆ ਤਾਂ ਮਿਲੀ ਬਈ ਤੁਸੀਂ ਇਹ ਅਸਥੀਆਂ ਲੈ ਕੇ ਜਾ ਸਕਦੇ ਹੋ, ਲੇਕਿਨ ਪੰਜਾਬ ਨਹੀਂ ਜਾ ਸਕਦੇ। ਤਾਂ ਕਰਕੇ ਬੰਬੇ ਦੇ ਵਿੱਚ ਫਿਰ ਉਹ ਨਰਮਦਾ ਨਦੀ ਜਿਹੜੀ ਹੈ, ਉਹਦੇ ਵਿੱਚ ਹੀ ਉਹ ਅੱਜ ਪਿਛਲੇ ਦਿਨੀਂ ਹੋਇਆ ਵੀ ਛੋਟੀ ਜਿਹੀ ਜਗ੍ਹਾ ਬਣੀ, ਜੇ ਤੁਸੀਂ ਵੇਖੀ ਹੋਵੇ, ਕੇਵਲ ਨਾਮ ਮਾਤਰ ਉਹਦਾ ਯਤਨ ਹੋ ਰਿਹਾ ਵੀ ਉਹਨੂੰ ਚੰਗੇ ਢੰਗ ਦੇ ਨਾਲ ਬਣਾਇਆ ਜਾਏ, ਵੀ ਇੱਥੇ ਮਹਾਰਾਣੀ ਜਿੰਦਾਂ ਦੇ ਫੁੱਲ ਜਿਹੜੇ ਉਹ ਪਾਏ ਗਏ ਸੀ। ਉੱਥੇ ਆ ਕੇ ਮਹਾਰਾਜਾ ਦਲੀਪ ਸਿੰਘ ਉਹ ਰਾਖ ਲੈ ਕੇ ਆਇਆ, ਅਸਥ ਲੈ ਕੇ ਆਇਆ, ਤੇ ਉੱਥੇ ਹੀ ਜਲ ਪ੍ਰਵਾਹ ਕਰਕੇ ਵੀ ਇਹਦੇ ਵਿੱਚ ਹੀ ਸਮੁੰਦਰ ਵਿੱਚ ਤੁਸੀਂ ਪਾ ਦਿਓ, ਪੰਜਾਬ ਨਹੀਂ ਜਾ ਸਕਦੇ। ਉੱਥੋਂ ਹੀ ਭਰੇ ਮਨ ਦੇ ਨਾਲ ਉਹਨੂੰ ਵਾਪਸ ਪਰਤਣਾ ਪਿਆ। ਤੋ ਇਹ ਇੱਕ ਪਾਸੇ ਅੰਗਰੇਜ਼ਾਂ ਦਾ ਇਹੋ ਜਿਹਾ ਇਨਸਾਫ ਸੀ, ਦੂਸਰੇ ਪਾਸੇ ਇੱਕ ਮਹਾਰਾਣੀ ਦਾ ਜਿਹੜਾ ਦੁਖਦਾਈ, ਜਿਹਨੂੰ ਭਿਖਾਰਨਾਂ ਵਾਂਗ ਇੱਕ ਸ਼ਬਦ ਤੁਸੀਂ ਜਾਮਾ ਤਲਾਸ਼ੀ, ਜਾਮਾ ਤਲਾਸ਼ੀ ਕਈ ਵਾਰੀ ਸਾਡੇ ਸੱਜਣ ਕਹਿਣ ਤੋਂ ਗੁਰੇਜ਼ ਕਰਦੇ ਆ। ਉਹਦੇ ਵਿੱਚ ਲੇਡੀ ਐਲਨ ਤੇ ਸਟਾਲਿਨ ਨੇ ਪੂਰੇ ਦੇ ਪੂਰੇ ਬਸਤਰ ਉਤਰਵਾ ਕੇ ਤਲਾਸ਼ੀ ਲਈ ਸੀ ਮਹਾਰਾਣੀ ਜਿੰਦਾਂ ਦੀ। ਮਤਲਬ ਇਹ ਹੈ ਕਿ ਇੱਕ ਮਹਾਰਾਣੀ ਹੋਣ ਦੇ ਨਾਤੇ ਉਹਨੂੰ ਕਿੱਡੇ ਵੱਡੇ ਕਸ਼ਟ, ਲੇਕਿਨ ਅਖੀਰ ਤੱਕ ਉਹਦੇ ਅੰਦਰ ਇੱਕ ਸੁਪਨਾ ਸੀ ਖਾਲਸਾ ਰਾਜ ਦਾ। ਗੁਰੂ ਕਿਰਪਾ ਕਰੇ, ਮਾਲਕ ਬਖਸ਼ਿਸ਼ ਕਰੇ, ਜੋ ਇਹ ਸਾਡੇ ਵੱਡ ਵਡੇਰਿਆਂ ਨੇ ਅਸੀਂ ਰਾਜ ਭਾਗ ਨੂੰ ਮਾਣਿਆ, ਸਾਡੇ ਬੱਚੇ ਇਹ ਸਭ ਕੁਝ ਤੋਂ ਕਿਤੇ ਜਾਣੂ ਹੋ ਜਾਣ, ਤਾਂ ਕਿ ਆਪਣੇ ਉਸ ਇਤਿਹਾਸ ਤੇ ਅਸੀਂ ਮਾਣ ਕਰ